Shiv ka Darvesh chanel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਸ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਤੇ ਉਹਨਾਂ ਦੇ ਇੱਕ ਮੁਰੀਦ ਦਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਦੋ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਸਭ ਤੋਂ ਪਹਿਲੀ ਇਹ ਕਿ ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਜਿਨ੍ਹਾਂ ਤੇ ਵੀ ਰਹਿਮਤ ਕਰਦੇ ਨੇ, ਉਹਨਾਂ ਨੂੰ ਘਰੇ ਬੈਠੇ ਹੀ ਸਭ ਕੁਝ ਕਿਵੇਂ ਮਿਲ ਜਾਂਦਾ ਹੈ। ਤੇ ਦੂਸਰੀ ਗੱਲ, ਜਦੋਂ ਵੀ ਆਪਾਂ Nakodar Darbar ਤੋਂ ਸਲਾਮ ਕਰਕੇ ਘਰ ਵਾਪਸ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਆਪਾਂ ਨੂੰ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਇੱਕ ਐਸੀ ਹਸਤੀ ਸੀ ਜੋ ਹਮੇਸ਼ਾ ਵੰਡਣ ਦੇ ਬਹਾਨੇ ਲੱਭਦੇ ਹੁੰਦੇ ਸੀ। ਸਾਈਂ ਜੀ ਦੇ ਦਰਬਾਰ ਤੇ ਅੱਜ ਤੱਕ ਜੋ ਵੀ ਗਿਆ, ਆਪਣੀਆਂ ਝੋਲੀਆਂ ਭਰਾ ਕੇ ਹੀ ਵਾਪਸ ਆਇਆ। ਸਾਈਂ ਜੀ ਨੇ ਕਦੋਂ ਕਿਹਨੂੰ ਤੇ ਕਿਵੇਂ ਦੇ ਦੇਣਾ, ਇਹ ਸਾਈਂ ਜੀ ਹੀ ਜਾਣਦੇ ਨੇ। ਸਾਈਂ ਜੀ ਘਰ ਬੈਠਿਆਂ ਤੇ ਵੀ ਰਹਿਮਤ ਕਰ ਦਿੰਦੇ ਨੇ, ਚਾਹੇ ਕਿਸੇ ਵੀ ਰੂਪ ਦੇ ਵਿੱਚ ਜਾ ਕੇ ਕਰਨ। ਇੱਕ ਵਾਰ ਕੀ ਹੋਇਆ, ਸਾਈਂ ਜੀ ਉਦੋਂ ਦਰਬਾਰ ਤੇ ਸਰੀਰਕ ਤੌਰ ਤੇ ਬਿਰਾਜਮਾਨ ਸੀ। ਅੱਜ ਵੀ ਸਾਈਂ ਜੀ ਸਾਡੇ ਵਿੱਚ ਨੇ, ਪਰ ਉਦੋਂ ਸਾਈਂ ਜੀ ਸਰੀਰਕ ਤੌਰ ਤੇ ਸਾਰਿਆਂ ਨੂੰ ਦਰਸ਼ਨ ਦਿੰਦੇ ਹੁੰਦੇ ਸੀ। ਸਾਈਂ ਜੀ ਕੋਲ ਇੱਕ ਉਹਨਾਂ ਦਾ ਮੁਰੀਦ ਪਰਿਵਾਰ ਆਇਆ ਕਰਦਾ ਸੀ, ਜੋ ਕਿ ਸਾਈਂ ਜੀ ਨੂੰ ਬਹੁਤ ਮੰਨਦਾ ਸੀ। ਉਸ ਪਰਿਵਾਰ ਨੇ ਜਦੋਂ ਵੀ ਸਾਈਂ ਜੀ ਦੇ ਦਰਬਾਰ ਤੇ ਸਲਾਮ ਕਰਨ ਆਉਣਾ ਤਾਂ ਹਮੇਸ਼ਾ ਇੱਕੋ ਹੀ ਗੱਲ ਮੰਨਣੀ ਕਿ ਸਾਈਂ ਜੀ ਮੈਨੂੰ ਪੈਸੇ ਦੇ ਦਿਓ, ਕਿਉਂਕਿ ਘਰ ਦੀ ਹਾਲਾਤ ਠੀਕ ਨਹੀਂ ਸੀ। ਇੱਧਰ ਉੱਧਰ ਜਾਣ ਨੂੰ ਵੀ ਕੋਈ ਬਹੁਤੀ ਵੱਡੀ ਕਾਰ ਨਹੀਂ ਸੀ, ਸਿੰਪਲ ਮੋਟਰਸਾਈਕਲ ਹੁੰਦਾ ਸੀ। ਉਹ ਪਰਿਵਾਰ ਜਦੋਂ ਵੀ ਸਾਈਂ ਜੀ ਕੋਲ ਆਉਂਦਾ ਤਾਂ ਹਮੇਸ਼ਾ ਇਹੀ ਮੰਗਦਾ ਸੀ ਕਿ ਸਾਈਂ ਜੀ ਮੇਰੇ ਤੇ ਵੀ ਰਹਿਮਤ ਕਰੋ, ਸਾਡੇ ਤੇ ਵੀ ਰਹਿਮਤ ਕਰੋ, ਸਾਡੇ ਘਰ ਦੇ ਹਾਲਾਤ ਸੁਧਾਰੋ। ਤੇ ਸਾਈਂ ਜੀ ਵੀ ਉਹਨਾਂ ਦੀ ਗੱਲ ਸੁਣਦੇ ਸੀ। ਪਰ ਸਾਈਂ ਜੀ ਹਮੇਸ਼ਾ ਸਭ ਨੂੰ ਪਰਖ ਕੇ ਹੀ ਸਭ ਕੁਝ ਦਿੰਦੇ ਨੇ। ਇੱਕ ਵਾਰ ਉਹ ਪਰਿਵਾਰ ਸਾਈਂ ਜੀ ਦੇ ਦਰਬਾਰ ਤੇ ਆਇਆ ਤੇ ਸਾਈਂ ਜੀ ਦੇ ਮੂਹਰੇ ਆ ਕੇ ਬੈਠ ਗਿਆ। ਉਹ ਪਰਿਵਾਰ ਸੋਚ ਕੇ ਆਇਆ ਸੀ ਕਿ ਅੱਜ ਸਾਈਂ ਜੀ ਨੂੰ ਕਵਾਂਗੇ ਕਿ ਸਾਈਂ ਜੀ ਸਾਡੇ ਤੇ ਵੀ ਰਹਿਮਤ ਕਰੋ, ਸਾਨੂੰ ਵੀ ਸਭ ਕੁਝ ਬਖਸ਼ੋ। ਤਾਂ ਉਸ ਦਿਨ ਸਾਈਂ ਜੀ ਆਪਣੀ ਮੌਜ ਦੇ ਵਿੱਚ ਸੀ। ਸਾਈਂ ਜੀ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਚਾਹ ਪਿਆਈ ਤੇ ਚਾਹ ਪੀ ਕੇ ਜਦੋਂ ਉਸ ਪਰਿਵਾਰ ਨੇ ਸਲਾਮ ਕਰਕੇ ਸਾਈਂ ਜੀ ਨੂੰ ਵਾਪਸ ਜਾਣਾ ਚਾਹਿਆ, ਸਾਈਂ ਜੀ ਨੇ ਕੀ ਕੀਤਾ ਕਿ ਉਸ ਪਰਿਵਾਰ ਨੂੰ ਆਪਣੇ ਖਜ਼ਾਨੇ ਦੇ ਵਿੱਚੋਂ ਥੋੜ੍ਹੇ ਪੈਸੇ ਦੇ ਦਿੱਤੇ ਤੇ ਇੱਕ ਕਾਰ ਜੋ ਕਿ ਖਿਡੌਣੇ ਦੇ ਰੂਪ ਦੇ ਵਿੱਚ ਸੀ ਉਹਨਾਂ ਦੇ ਬੱਚੇ ਨੂੰ ਦੇ ਦਿੱਤੀ। ਜੋ ਕਿ ਛੋਟੇ ਬੱਚੇ ਹੁੰਦੇ ਨੇ, ਉਹਨਾਂ ਨੂੰ ਉਹ ਕਾਰ ਖਿਡੌਣੇ ਦੇ ਰੂਪ ਦੇ ਵਿੱਚ ਦੇ ਦਿੱਤੀ। ਹੁਣ ਉਸ ਪਰਿਵਾਰ ਨੂੰ ਕੁਝ ਨਹੀਂ ਸਮਝ ਆਇਆ ਕਿ ਕੀ ਹੋ ਰਿਹਾ। ਤੇ ਉਹ ਪਰਿਵਾਰ ਦੀ ਨਕੋਦਰ ਦੇ ਨੇੜੇ ਹੀ ਇੱਕ ਰਿਸ਼ਤੇਦਾਰੀ ਸੀ। ਉਸ ਪਰਿਵਾਰ ਨੇ ਸੋਚਿਆ ਕਿ ਚਲੋ ਜਾਂਦੇ ਹੋਏ ਉਹਨਾਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਮਿਲ ਜਾਈਏ। ਜਦੋਂ ਉਹ ਨਕੋਦਰ ਦੇ ਨੇੜੇ ਰਿਸ਼ਤੇਦਾਰਾਂ ਦੇ ਘਰ ਗਏ ਤਾਂ ਉੱਥੇ ਕੀ ਹੋਇਆ, ਜੋ ਕਾਰ ਸਾਈਂ ਜੀ ਨੇ ਉਸ ਬੱਚੇ ਨੂੰ ਖੇਡਣ ਨੂੰ ਦਿੱਤੀ ਸੀ, ਉਸ ਕਾਰ ਦੇ ਨਾਲ ਉਹ ਬੱਚੇ ਖੇਡਣ ਲੱਗ ਪਏ। ਜਿਵੇਂ ਆਮ ਘਰਾਂ ਦੇ ਵਿੱਚ ਪੇਟੀਆਂ ਹੁੰਦੀਆਂ ਨੇ, ਤਾਂ ਉਹ ਕਾਰ ਪੇਟੀਆਂ ਦੇ ਥੱਲੇ ਚਲੀ ਗਈ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕੱਢਣ ਲਈ, ਪਰ ਨਹੀਂ ਨਿਕਲੀ। ਉਹਨਾਂ ਨੇ ਉਹ ਕਾਰ ਉੱਥੇ ਹੀ ਛੱਡ ਦਿੱਤੀ ਤੇ ਜਾਂਦੇ ਵਕਤ ਜੋ ਖਜ਼ਾਨਾ ਸਾਈਂ ਜੀ ਨੇ ਉਹਨਾਂ ਨੂੰ ਦਿੱਤਾ ਸੀ, ਉਹ ਖਜ਼ਾਨਾ ਉਹਨਾਂ ਨੇ ਉਹ ਬੱਚਿਆਂ ਨੂੰ ਦੇ ਦਿੱਤਾ ਜਾਂਦੇ ਵਕਤ। ਜਿਵੇਂ ਰਿਸ਼ਤੇਦਾਰ ਕਰਦੇ ਨੇ, ਖਜ਼ਾਨਾ ਦੇ ਦਿੰਦੇ ਨੇ, ਪੈਸੇ ਦੇ ਦਿੰਦੇ ਨੇ, ਤਾਂ ਉਸ ਪਰਿਵਾਰ ਨੇ ਵੀ ਉਹ ਖਜ਼ਾਨਾ ਉਹਨਾਂ ਬੱਚਿਆਂ ਨੂੰ ਦੇ ਦਿੱਤਾ ਤੇ ਫੇਰ ਘਰ ਵਾਪਸ ਆ ਗਏ। ਉਹ ਪਰਿਵਾਰ ਕਹਿੰਦਾ ਕਿ ਸਾਲ ਦੇ ਵਿੱਚ ਵਿੱਚ ਹੀ ਉਹਨਾਂ ਕੋਲ ਇੰਨੇ ਪੈਸੇ ਹੋ ਗਏ ਕਿ ਉਹ ਤੁਹਾਨੂੰ ਦੱਸ ਨਹੀਂ ਸਕਦੇ, ਤੇ ਉਹਨਾਂ ਨੇ ਕਾਰ ਵੀ ਖਰੀਦ ਲਈ। ਉਹ ਪਰਿਵਾਰ ਫੇਰ ਉੱਦਾਂ ਹੀ ਰਹਿ ਗਿਆ ਜੋ ਸਾਈਂ ਜੀ ਕੋਲ ਜਾਂਦਾ ਹੁੰਦਾ ਸੀ। ਤਾਂ ਇੱਕ ਦਿਨ ਉਹ ਪਰਿਵਾਰ ਫੇਰ ਸਾਈਂ ਜੀ ਕੋਲ ਗਿਆ ਤੇ ਸਾਈਂ ਜੀ ਨੂੰ ਕਹਿਣ ਲੱਗਾ ਕਿ ਸਾਈਂ ਜੀ, ਸਾਡੇ ਤੇ ਵੀ ਰਹਿਮਤ ਕਰੋ। ਤਾਂ ਸਾਈਂ ਜੀ ਕਹਿਣ ਲੱਗੇ ਕਿ ਤੁਹਾਨੂੰ ਸਭ ਕੁਝ ਦੇ ਤਾਂ ਦਿੱਤਾ ਸੀ, ਤੁਸੀਂ ਰਾਹ ਦੇ ਵਿੱਚ ਹੀ ਸਭ ਕੁਝ ਛੱਡ ਗਏ, ਕਿਉਂਕਿ ਸਾਈਂ ਜੀ ਸਭ ਕੁਝ ਜਾਣਦੇ ਸੀ। ਪਰਿਵਾਰ ਕਹਿਣ ਲੱਗਾ ਕਿ ਸਾਈਂ ਜੀ, ਸਾਨੂੰ ਸਮਝ ਨਹੀਂ ਲੱਗੀ। ਤਾਂ ਸਾਈਂ ਜੀ ਨੇ ਉਹਨਾਂ ਨੂੰ ਦੱਸਿਆ ਕਿ ਅਸੀਂ ਤੁਹਾਨੂੰ ਖਜ਼ਾਨੇ ਦੇ ਵਿੱਚੋਂ ਪੈਸੇ ਵੀ ਦੇ ਦਿੱਤੇ ਸੀ, ਕਾਰ ਵੀ ਦੇ ਦਿੱਤੀ ਸੀ, ਪਰ ਤੁਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਹੀ ਸਭ ਕੁਝ ਛੱਡ ਗਏ। ਚਲੋ ਕੋਈ ਨਹੀਂ, ਉਹਨਾਂ ਨੂੰ ਪਹਿਲਾਂ ਮਿਲਣਾ ਸੀ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਪਹਿਲਾਂ ਮਿਲ ਗਿਆ। ਇਹ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦਾ ਦਰਬਾਰ ਹੈ, ਇੱਥੋਂ ਕੋਈ ਵੀ ਖਾਲੀ ਨਹੀਂ ਜਾਊਗਾ ਤੇ ਅੱਜ ਤੁਹਾਡੀਆਂ ਵੀ ਝੋਲੀਆਂ ਭਰਨਗੀਆਂ। ਤੇ ਸਾਈਂ ਜੀ ਨੇ ਉਹਨਾਂ ਨੂੰ ਵੀ ਬਾਅਦ ਦੇ ਵਿੱਚ ਖਜ਼ਾਨਾ ਦੇ ਦਿੱਤਾ। ਸਾਈਂ ਜੀ ਇੱਦਾਂ ਦੇ ਸੀ, ਜਿਹਨੂੰ ਵੀ ਕੋਈ ਦੇਣਾ ਸੀ ਘਰੇ ਬੈਠਿਆਂ ਨੂੰ ਹੀ ਬਖਸ਼ ਦਿੰਦੇ ਸੀ। ਇੱਥੋਂ ਆਪਾਂ ਨੂੰ ਦੋ ਗੱਲਾਂ ਸਿੱਖਣ ਨੂੰ ਮਿਲਦੀਆਂ ਕਿ ਜੇ ਸਾਈਂ ਜੀ ਨੇ ਆਪਾਂ ਨੂੰ ਕੁਝ ਦੇਣਾ ਤੇ ਘਰ ਬੈਠਿਆਂ ਨੂੰ ਹੀ ਦੇ ਦੇਣਾ, ਤੇ ਦੂਸਰੀ ਗੱਲ, ਜੇ ਆਪਾਂ ਦਰਬਾਰ ਜਾਈਏ ਤਾਂ ਦਰਬਾਰ ਤੋਂ ਸਿੱਧਾ ਆਪਣੇ ਘਰ ਵਾਪਸ ਆਈਏ, ਰਸਤੇ ਦੇ ਵਿੱਚ ਕਿਤੇ ਵੀ ਨਾ ਰੁਕੀਏ, ਕਿਉਂਕਿ ਸਾਈਂ ਜੀ ਨੇ ਕੀ ਪਤਾ ਕਿਹੜੀਆਂ ਰਹਿਮਤਾਂ ਆਪਣੇ ਨਾਲ ਆਪਾਂ ਨੂੰ ਦਿੱਤੀਆਂ ਹੋਣ। ਇਹ ਸੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਸਾਈਂ ਗੁਲਾਮ ਸ਼ਾਹ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਆ, ਉਹਨਾਂ ਦੇ ਮੁਰੀਦ ਬੈਠੇ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।